ਕਾਨ੍ਹ ਸਿੰਘ ਨਾਭਾ, ਮਹਾਨ ਕੋਸ਼ ਦੇ ਰਚੇਤਾ। ਜਦੋਂ ਮਹਾਨ ਕੋਸ਼ ਦਾ ਖਰੜਾ ਤਿਆਰ ਹੋਇਆ ਸੀ ਤਾਂ ਕੋਈ ਵੀ ਇਸ ਨੂੰ ਛਾਪਣ ਲਈ ਤਿਆਰ ਨਹੀਂ ਸੀ। ਫਿਰ ਅੱਗੇ ਕੌਣ ਆਇਆ ਇਸ ਨੂੰ ਛਾਪਣ ਦੇ ਲਈ? ਅੱਜ ਦੀ ਵੀਡੀਓ ਵਿੱਚ ਆਪਾਂ ਇਸ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਤੁਸੀਂ ਐਵੇਂ ਦੀਆਂ ਹੋਰ ਵੀਡੀਓ ਵੀ ਦੇਖ ਸਕੋ। ਤਾਂ ਬਿਨਾਂ ਦੇਰੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਮਹਾਨ ਕੋਸ਼ ਦੇ ਵਿੱਚ ਅੰਗਰੇਜ਼ੀ, ਹਿੰਦੀ ਤੇ ਸੰਸਕ੍ਰਿਤ ਦੇ ਵੀ ਸੈਂਕੜੇ ਸ਼ਬਦਾਂ ਦੇ ਅਰਥ ਹਨ। ਨਾਭਾ ਨੇ ਇਹ ਭਾਸ਼ਾਵਾਂ ਸਿੱਖਣ ਲਈ ਖਾਸ ਕੋਸ਼ਿਸ਼ ਤੇ ਮਿਹਨਤ ਕੀਤੀ ਸੀ। ਕਾਨ੍ਹ ਸਿੰਘ ਨਾਭਾ ਨੂੰ ਗੁਰਮੁਖੀ ਦੀ ਸਿੱਖਿਆ ਤਾਂ ਘਰ ਤੋਂ ਹੀ ਮਿਲ ਗਈ ਸੀ, ਪਰ ਹੋਰ ਭਾਸ਼ਾਵਾਂ ਜਿਵੇਂ ਫਾਰਸੀ, ਉਰਦੂ ਲਈ ਉਹਨਾਂ ਨੂੰ ਦਿੱਲੀ ਤੇ ਆਗਰੇ ਜਾਣਾ ਪਿਆ। ਮਹਾਨ ਕੋਸ਼ ਦਾ ਕੰਮ ਕੋਈ ਸੌਖਾ ਨਹੀਂ ਸੀ। ਕਾਨ੍ਹ ਸਿੰਘ ਨਾਭਾ ਨੇ ਇਸ ਦੀ ਮੁੱਢਲੀ ਖੋਜ ਤੋਂ ਲੈ ਕੇ ਮਹਾਨ ਕੋਸ਼ ਦੀ ਛਪਾਈ ਤੱਕ ਅਠਾਈ ਸਾਲ ਇਸ ਕੰਮ ਦੇ ਲੇਖੇ ਲਾਏ ਹਨ। ਕਾਨ੍ਹ ਸਿੰਘ ਨਾਭਾ ਹੋਣਾਂ ਵੀਹ ਮਈ ਉੱਨੀ ਸੌ ਬਾਰਾਂ ਨੂੰ ਅਰਦਾਸ ਕਰਕੇ ਜਾਣਕਾਰੀ ਨੂੰ ਇਕੱਤਰ ਕਰਨਾ, ਇੱਕ ਥਾਂ ਤੇ ਲਿਖਣਾ ਸ਼ੁਰੂ ਕਰ ਦਿੱਤਾ ਸੀ ਤੇ ਇਸ ਮਹਾਨ ਕੋਸ਼ ਨੂੰ ਲਿਖਣ ਲਈ ਉਹਦੇ ਉੱਤੇ ਪੰਦਰਾਂ ਸਾਲ ਦਾ ਸਮਾਂ ਲੱਗ ਗਿਆ ਸੀ। ਕੋਸ਼ ਦੇ ਪਹਿਲੇ ਖਰੜੇ ਦਾ ਆਖਰੀ ਸ਼ਬਦ ਉਹਨਾਂ ਨੇ ਪੰਜ ਫਰਵਰੀ ਉੱਨੀ ਸੌ ਛੱਬੀ ਨੂੰ ਲਿਖਿਆ ਸੀ। ਉੱਨੀ ਸੌ ਤੀਹ ਵਿੱਚ ਮਹਾਨ ਕੋਸ਼ ਦੀ ਪਹਿਲੀ ਜਿਲਦ ਛਪੀ ਸੀ, ਜਿਸ ਲਈ ਕਾਨ੍ਹ ਸਿੰਘ ਨਾਭਾ ਨੂੰ ਕੁਝ ਜੱਦੋ-ਜਹਿਦ ਵੀ ਕਰਨੀ ਪਈ ਸੀ। ਦਰਅਸਲ ਆਦਰਸ਼ ਪ੍ਰਤਾਪ ਸਿੰਘ ਕੈਰੋਂ ਦੱਸਦੇ ਹਨ ਕਿ ਅਸਲ ਵਿੱਚ ਜਦੋਂ ਤੱਕ ਕੋਸ਼ ਨੂੰ ਲਿਖਣ ਦਾ ਕੰਮ ਨੇਪਰੇ ਚੜ੍ਹਿਆ, ਉਦੋਂ ਤੱਕ ਮਹਾਨ ਕੋਸ਼ ਨੂੰ ਛਾਪਣ ਦਾ ਵਾਅਦਾ ਕਰਨ ਵਾਲੇ ਫਰੀਦਕੋਟ ਦੇ ਮਹਾਰਾਜਾ ਬਰਜਿੰਦਰ ਸਿੰਘ ਦੀ ਮੌਤ ਹੋ ਚੁੱਕੀ ਸੀ ਅਤੇ ਟਿੱਕਾ ਰਿਪੁਦਮਨ ਸਿੰਘ ਕੋਲ ਆਪਣੀ ਨਾਭਾ ਰਿਆਸਤ ਦੀ ਗੱਦੀ ਨਹੀਂ ਸੀ ਰਹੀ। ਫਿਰ ਮਹਾਨ ਕੋਸ਼ ਦੀ ਛਪਾਈ ਇੱਕ ਮਸਲਾ ਬਣ ਗਈ ਤੇ ਅੰਤ ਨੂੰ ਭਾਈ ਕਾਨ੍ਹ ਸਿੰਘ ਨਾਭਾ ਨੇ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਭਾਈ ਕਾਨ੍ਹ ਸਿੰਘ ਨਾਭਾ ਨੂੰ ਹੋਰ ਲੋਕਾਂ ਤੋਂ ਛਪਾਈ ਲਈ ਲਏ ਗਏ ਪੈਸੇ ਵਾਪਸ ਕਰ ਦੇਣ ਲਈ ਕਿਹਾ ਅਤੇ ਦਰਬਾਰ ਪਟਿਆਲਾ ਵੱਲੋਂ ਮਹਾਨ ਕੋਸ਼ ਨੂੰ ਛਾਪਣ ਦੀ ਜ਼ਿੰਮੇਵਾਰੀ ਲੈ ਲਈ ਗਈ। ਅਖੀਰ ਹਜ਼ਾਰਾਂ ਸ਼ਬਦਾਂ ਨੂੰ ਅਰਥ ਦਿੰਦੇ ਇਸ ਮਹਾਨ ਕੋਸ਼ ਦੀ ਪਹਿਲੀ ਜਿਲਦ ਉੱਨੀ ਸੌ ਤੀਹ ਵਿੱਚ ਪਟਿਆਲਾ ਦਰਬਾਰ ਵੱਲੋਂ ਛਾਪੀ ਗਈ ਸੀ। ਉਸ ਸਮੇਂ ਇਸ ਮਹਾਨ ਕੋਸ਼ ਦੀਆਂ ਪੰਜ ਸੌ ਕਾਪੀਆਂ ਛਾਪਣ ਉੱਤੇ ਤਕਰੀਬਨ ਇਕਵੰਜਾ ਹਜ਼ਾਰ ਰੁਪਏ ਦਾ ਖਰਚ ਹੋਇਆ ਸੀ ਅਤੇ ਪਟਿਆਲਾ ਦਰਬਾਰ ਨੇ ਕੋਈ ਵਾਧੂ ਖਰਚ ਪਾਏ ਬਿਨਾਂ ਇੱਕ ਕਾਪੀ ਦਾ ਮੁੱਲ ਇੱਕ ਸੌ ਦਸ ਰੁਪਏ ਰੱਖਿਆ।
ਉੱਨੀ ਸੌ ਸੰਤਾਲੀ ਨੂੰ ਭਾਰਤ ਦੀ ਵੰਡ ਤੋਂ ਬਾਅਦ ਅਗਸਤ ਉੱਨੀ ਸੌ ਅਠਤਾਲੀ ਵਿੱਚ ਪੰਜਾਬ ਵਿੱਚ ਰਿਆਸਤਾਂ ਖਤਮ ਹੋ ਗਈਆਂ ਅਤੇ ਨਵਾਂ ਰਾਜ ਪੈਪਸੂ ਹੋਂਦ ਵਿੱਚ ਆਇਆ। ਫਿਰ ਅਠਾਰਾਂ ਸਾਲਾਂ ਬਾਅਦ ਜਦੋਂ ਦਰਬਾਰ ਪਟਿਆਲਾ ਨੇ ਇਸ ਦੀ ਛਪਾਈ ਦੇ ਅਧਿਕਾਰ ਪੈਪਸੂ ਦੇ ਮਹਿਕਮਾ punjabi ਨੂੰ ਦੇ ਦਿੱਤੇ ਤਾਂ ਇੱਕ ਵਾਰ ਫਿਰ ਮਹਾਨ ਕੋਸ਼ ਦੀਆਂ ਪੰਜ ਸੌ ਕਾਪੀਆਂ ਛਾਪੀਆਂ ਗਈਆਂ, ਜੋ ਕਿ ਹੱਥੋਂ ਹੱਥ ਵਿਕ ਗਈਆਂ। ਅੱਜ ਕੱਲ੍ਹ ਮਹਾਨ ਕੋਸ਼ ਨੂੰ ਛਾਪਣ ਦੇ ਅਧਿਕਾਰ ਪੰਜਾਬ ਸਰਕਾਰ ਦੇ ਮਹਿਕਮਾ ਭਾਸ਼ਾ ਵਿਭਾਗ ਦੇ ਕੋਲ ਹੈ। ਮਹਾਨ ਕੋਸ਼ ਤੋਂ ਇਲਾਵਾ ਕਾਨ੍ਹ ਸਿੰਘ ਨਾਭਾ ਦੀ ਇੱਕ ਹੋਰ ਅਹਿਮ ਗਿਣਨਯੋਗ ਭੂਮਿਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗਰੇਜ਼ੀ ਅਨੁਵਾਦ ਵਿੱਚ ਰਹੀ ਹੈ। ਆਦਰਸ਼ ਪ੍ਰਤਾਪ ਸਿੰਘ ਦੱਸਦੇ ਹਨ ਕਿ German missionary doctor Ernest Trumpp ਨੇ ਗੁਰੂ ਗ੍ਰੰਥ ਸਾਹਿਬ ਦਾ ਅੰਗਰੇਜ਼ੀ ਅਨੁਵਾਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਵਿੱਚ ਤਰੁੱਟੀਆਂ ਸਨ। ਇਸ ਤੋਂ ਬਾਅਦ ਇੱਕ ਹੋਰ ਅੰਗਰੇਜ਼ ਅਫਸਰ ਮੈਕਲਿਫ, ਜੋ ਕਿ ਉਸ ਸਮੇਂ ਇੰਡੀਅਨ ਸਿਵਲ ਸਰਵੈਂਟ ਵਜੋਂ ਉੱਚ ਅਹੁਦੇ 'ਤੇ ਸੀ ਤੇ ਸਿੱਖ ਓਰੀਐਂਟਲ ਕਾਲਜ ਲਾਹੌਰ ਦੇ ਪ੍ਰੋਫੈਸਰ ਗੁਰਮੁਖ ਸਿੰਘ ਦੇ ਕਹਿਣ ਉੱਤੇ ਸਹੀ ਅਤੇ ਸ਼ੁੱਧ ਅਨੁਵਾਦ ਲਈ ਭਾਈ ਕਾਨ੍ਹ ਸਿੰਘ ਨਾਭਾ ਦੀ ਮਦਦ ਲੈਣ ਲਈ ਰਾਜਾ ਹੀਰਾ ਸਿੰਘ ਨਾਲ ਰਾਬਤਾ ਕੀਤਾ ਗਿਆ। ਮੈਕਲਿਫ ਦੀ ਮਦਦ ਲਈ ਕਾਨ੍ਹ ਸਿੰਘ ਨੂੰ ਦੋ ਸਾਲਾਂ ਤੱਕ ਰਿਆਸਤ ਦੇ ਕੰਮਾਂ ਤੋਂ ਫਾਰਗ ਕੀਤਾ ਗਿਆ। ਸਾਲ ਅਠਾਰਾਂ ਸੌ ਤਰਾਨਵੇਂ ਵਿੱਚ ਮੈਕਲਿਫ ਨੇ ਆਪਣੀ ਨੌਕਰੀ ਤੋਂ ਅਸਤੀਫਾ ਦਿੱਤਾ ਅਤੇ ਕਾਨ੍ਹ ਸਿੰਘ ਨਾਭਾ ਦੀ ਮਦਦ ਨਾਲ ਗੁਰੂ ਗ੍ਰੰਥ ਸਾਹਿਬ ਦਾ ਅੰਗਰੇਜ਼ੀ ਅਨੁਵਾਦ ਪੂਰਾ ਕੀਤਾ। ਆਦਰਸ਼ ਪ੍ਰਤਾਪ ਸਿੰਘ ਦੱਸਦੇ ਹਨ ਕਿ ਇਸ ਕੰਮ ਲਈ ਮੈਕਲਿਫ ਨੇ ਕਈ ਗਰਮੀਆਂ ਤੇ ਕਈ ਸਿਆਲ ਭਾਈ ਸਾਹਿਬ ਦੀ ਪੰਜਾਬ ਤੇ ਹਿਮਾਚਲ ਦੇ ਰਿਹਾਇਸ਼ ਵਿੱਚ ਉਹਨਾਂ ਨਾਲ ਬਿਤਾਈਆਂ। ਅੰਤ ਉੱਨੀ ਸੌ ਨੌ ਵਿੱਚ ਦਾ ਸਿੱਖ ਰੀਜਨਲ ਸਿਰਲੇਖ ਹੇਠ ਆਕਸਫੋਰਡ ਯੂਨੀਵਰਸਿਟੀ ਪ੍ਰੈਸ ਲੰਡਨ ਨੇ ਇਸ ਦੀ ਛਪਾਈ ਕੀਤੀ। ਕਾਨ੍ਹ ਸਿੰਘ ਨਾਭਾ ਦੀ ਇਸ ਅਨੁਵਾਦ ਵਿੱਚ ਨਿਭਾਈ ਭੂਮਿਕਾ ਦੀ ਅਹਿਮੀਅਤ ਉਸ ਸਮੇਂ ਸਾਹਮਣੇ ਆਈ ਜਦੋਂ ਮੈਕਲਿਫ ਨੇ ਇਸ ਦੇ ਕਾਪੀਰਾਈਟ ਉਹਨਾਂ ਨੂੰ ਦੇ ਦਿੱਤੇ। ਇਸ ਤੋਂ ਇਲਾਵਾ ਨਾਭਾ ਦੋ ਦਰਜਨ ਤੋਂ ਵੱਧ ਲਿਖਤਾਂ, ਜਿਨ੍ਹਾਂ ਵਿੱਚ ਸਿੱਖ ਮਰਿਆਦਾ ਨੂੰ ਦਰਸਾਉਂਦੇ ਦੋ ਸੰਸਕਰਣ ਗੁਰਮਤਿ ਸੁਧਾਰਕ ਹਮ ਹਿੰਦੂ ਨਹੀਂ ਸ਼ੁਮਾਰ ਹਨ, ਦੇ ਲੇਖਕ ਹਨ। ਗੁਰਬਚਨ ਸਿੰਘ ਭੁੱਲਰ ਦੱਸਦੇ ਹਨ ਕਿ ਕਿਉਂਕਿ ਗੁਰਬਾਣੀ ਰਾਗਾਂ ਵਿੱਚ ਲਿਖੀ ਸੀ, ਇਸ ਲਈ ਕਾਨ੍ਹ ਸਿੰਘ ਨਾਭਾ ਨੇ ਰਾਗ ਵਿੱਦਿਆ ਵੀ ਸਿੱਖੀ। ਉਹਨਾਂ ਸਿਤਾਰ ਵਜਾਉਣੀ ਵੀ ਸਿੱਖੀ। ਜਲੰਧਰ ਦੇ ਸੰਗੀਤਕਾਰ ਰਹਿਮਤ ਖਾਂ ਤੋਂ ਉਹਨਾਂ ਨੇ ਰਾਗ ਵਿੱਦਿਆ ਲਈ। ਭੁੱਲਰ ਉਹਨਾਂ ਨੂੰ ਸ਼ਾਸਤਰੀ ਵਿੱਦਿਆ ਦੇ ਰਸੀਏ ਦੱਸਦੇ ਸਨ। ਕਾਨ੍ਹ ਸਿੰਘ ਨਾਭਾ ਦਾ ਲਿਖਿਆ ਮਹਾਨ ਕੋਸ਼ ਸਾਡੇ ਲਈ ਸਭ ਲਈ ਸਦਾ ਲਈ ਮੌਜੂਦ ਰਹੇਗਾ, ਪਰ ਨਾਲ ਹੀ ਗੁਰਬਚਨ ਸਿੰਘ ਭੁੱਲਰ ਦਾ ਅਫਸੋਸ ਤੇ ਗਿਲਾ ਵੀ ਕਿ ਜੱਦੀ ਪਿੰਡ ਪਿੱਥੋਂ ਵਿਚਲੀਆਂ ਉਹਨਾਂ ਦੀਆਂ ਛੋਹਾਂ ਦੀ ਕੀਮਤੀ ਵਿਰਾਸਤ ਨੂੰ ਸਾਂਭਿਆ ਨਹੀਂ ਜਾ ਸਕਿਆ। ਦੂਜੇ ਪਾਸੇ ਆਦਰਸ਼ ਪ੍ਰਤਾਪ ਸਿੰਘ ਆਪਣੇ ਪੜਦਾਦਾ ਕਾਨ੍ਹ ਸਿੰਘ ਨਾਭਾ ਦੀਆਂ ਯਾਦਾਂ ਨੂੰ ਸੀਨੇ ਨਾਲ ਲਾਈ ਬੈਠੇ ਹਨ। ਪਟਿਆਲਾ ਵਿਚਲੇ ਘਰ ਵਿੱਚ ਨਾਭਾ ਦੀਆਂ ਤਸਵੀਰਾਂ ਤੇ ਉਹਨਾਂ ਨਾਲ ਜੁੜੀਆਂ ਹੋਰ ਚੀਜ਼ਾਂ ਸੰਭਾਲ ਕੇ ਰੱਖਦੇ ਹਨ।
ਕਾਨ੍ਹ ਸਿੰਘ ਦੇ ਪਰਿਵਾਰ ਦਾ ਨਾਭਾ ਦੇ ਰਾਜਸੀ ਪਰਿਵਾਰ ਨਾਲ ਸੰਬੰਧ ਇੰਨਾ ਗਹਿਰਾ ਸੀ ਕਿ ਉਹਨਾਂ ਦੇ ਨਾਮ ਨਾਲ ਵੀ ਨਾਭਾ ਜੁੜ ਗਿਆ। ਪਰ ਇਸ ਰਿਸ਼ਤੇ ਦੀ ਸ਼ੁਰੂਆਤ ਬੇਹੱਦ ਦਿਲਚਸਪ ਘਟਨਾ ਹੋਈ ਹੈ। ਭਾਈ ਕਾਨ੍ਹ ਸਿੰਘ ਨਾਭਾ ਦੇ ਪਿਤਾ ਨਰੈਣ ਸਿੰਘ ਹਰ ਹਫ਼ਤੇ ਗੁਰੂ ਗ੍ਰੰਥ ਸਾਹਿਬ ਦਾ ਇੱਕ ਪਾਠ ਕਰਦੇ ਸਨ, ਜਿਸ ਨਾਲ ਉਹਨਾਂ ਨੂੰ ਸੰਪੂਰਨ ਪਾਠ ਕੰਠ ਹੋ ਗਿਆ, ਯਾਨੀ ਚੇਤੇ ਹੋ ਗਿਆ ਸੀ। ਇਸ ਪਿੱਛੋਂ ਉਹਨਾਂ ਨੇ ਦੋ ਵਾਰ ਇੱਕੋ ਆਸਣ ਵਿੱਚ ਬੈਠ ਕੇ ਇਕੱਲਿਆਂ ਅਖੰਡ ਪਾਠ ਸੰਪੂਰਨ ਕੀਤਾ, ਜਿਸ ਨੂੰ ਕਿ ਅਤੀ ਅਖੰਡ ਪਾਠ ਕਿਹਾ ਜਾਂਦਾ ਹੈ। ਉਹਨੀਂ ਦਿਨੀਂ ਨਾਭਾ ਰਿਆਸਤ ਦੀ ਵਾਗਡੋਰ ਰਾਜਾ ਹੀਰਾ ਸਿੰਘ ਦੇ ਹੱਥਾਂ ਵਿੱਚ ਸੀ, ਜਿਨ੍ਹਾਂ ਨੂੰ ਕਿ ਲੋਕ ਇੱਕ ਇਨਸਾਫ ਪਸੰਦ ਰਾਜੇ ਵਜੋਂ ਮਾਣ ਦਿੰਦੇ ਸਨ। ਰਾਜਾ ਹੀਰਾ ਸਿੰਘ ਹਰ ਸਵੇਰੇ ਜਨਤਾ ਦਰਸ਼ਨ ਕਰਦੇ ਸਨ, ਜਿਸ ਵਿੱਚ ਆਮ ਲੋਕਾਂ ਦੀਆਂ ਅਰਜ਼ੋਈਆਂ ਵੀ ਸੁਣਦੇ ਸਨ ਅਤੇ ਆਮ ਲੋਕਾਂ ਨੂੰ ਉਹਨਾਂ ਦੀਆਂ ਪ੍ਰਾਪਤੀਆਂ ਲਈ ਸਨਮਾਨਿਤ ਵੀ ਕਰਦੇ ਸਨ। ਅਜਿਹੇ ਵਿੱਚ ਹੀ ਜਨਤਾ ਦਰਸ਼ਨ ਦੌਰਾਨ ਨਰੈਣ ਸਿੰਘ ਵੀ ਉੱਥੇ ਮੌਜੂਦ ਸਨ, ਜਿਨ੍ਹਾਂ ਨੇ ਅਤੀ ਅਖੰਡ ਪਾਠ ਸਾਹਿਬ ਕਰਨ ਦੀ ਆਪਣੀ ਸਮਰੱਥਾ ਬਾਰੇ ਰਾਜਾ ਹੀਰਾ ਸਿੰਘ ਨੂੰ ਦੱਸਿਆ ਅਤੇ ਉਹਨਾਂ ਸਾਹਮਣੇ ਬੈਠ ਕੇ ਪਾਠ ਕਰਨ ਦੀ ਇੱਛਾ ਜ਼ਾਹਿਰ ਕੀਤੀ। ਰਾਜਾ ਹੈਰਾਨ ਸੀ। ਉਸ ਨੇ ਸ਼ੰਕਾ ਜਤਾਈ ਕਿ ਇੰਨਾ ਲੰਮਾ ਸਮਾਂ ਕੋਈ ਭੁੱਖ ਤੇ ਤਾਂ ਚਾਹੇ ਸਹਾਰ ਹੀ ਲਵੇ, ਪਰ ਮਲ ਮੂਤਰ ਦਾ ਕੀ ਗਣਦਾ ਹੋਵੇਗਾ। ਨਰਾਇਣ ਸਿੰਘ ਦਾ ਜਵਾਬ ਸੀ ਕਿ ਉਹ ਪਾਠ ਆਰੰਭ ਕਰਨ ਤੋਂ ਕੁਝ ਦਿਨ ਪਹਿਲਾਂ ਅੰਨ ਅਤੇ ਫਿਰ ਪਾਣੀ ਤਿਆਗ ਕਰ ਦਿੰਦੇ ਹਨ ਅਤੇ ਸਿਰਫ ਵੱਡੀਆਂ ਦਾਖਾਂ ਯਾਨੀ ਕਿ ਮੁਨੱਕਾ ਹੀ ਪਾਣੀ ਵਿੱਚ ਭਿਉਂ ਕੇ ਖਾਂਦੇ ਹਨ, ਜਿਸ ਨਾਲ ਨਾ ਤਾਂ ਭੁੱਖ ਪਿਆਸ ਮਹਿਸੂਸ ਹੁੰਦੀ ਹੈ ਤੇ ਨਾ ਹੀ ਕੁਝ ਹੋਰ ਲੋੜ ਮਹਿਸੂਸ ਹੁੰਦੀ ਹੈ। ਇਹ ਸੁਣ ਕੇ ਰਾਜੇ ਨੇ ਵਾਅਦਾ ਕੀਤਾ ਕਿ ਉਹ ਵੀ ਸੁੱਤੇ ਤੇ ਆਰਾਮ ਕੀਤੇ ਬਿਨਾਂ ਲਗਾਤਾਰ ਪਾਠ ਸੁਣੇਗਾ। ਸਰਵਣ ਸਿੰਘ ਨੇ ਇੱਕੋ ਆਸਣ ਵਿੱਚ ਬੈਠ ਕੇ ਪਾਠ ਕੀਤਾ ਤੇ ਉਹਨਾਂ ਦੀਆਂ ਲੱਤਾਂ ਸੌਂ ਗਈਆਂ। ਰਾਜਾ ਹੀਰਾ ਸਿੰਘ ਨੇ ਖੁਦ ਉਹਨਾਂ ਦੀਆਂ ਲੱਤਾਂ ਘੁੱਟੀਆਂ ਅਤੇ ਆਸਣ ਖੁਲਵਾਏ ਤੇ ਉਹਨਾਂ ਨੂੰ ਖੜ੍ਹਾ ਕੀਤਾ। ਕਹਿੰਦੇ ਹਨ ਕਿ ਰਾਜਾ ਹਰੀ ਸਿੰਘ ਦੇ ਮਨ ਵਿੱਚ ਨਰੈਣ ਸਿੰਘ ਲਈ ਇੰਨਾ ਸਤਿਕਾਰ ਭਰ ਗਿਆ ਕਿ ਜਦੋਂ ਉਹਨਾਂ ਦੇ ਵਾਪਸ ਜਾਣਾ ਸੀ, ਹਰੀ ਸਿੰਘ ਨੇ ਪਾਲਕੀ ਮੰਗਵਾਈ ਅਤੇ ਇਸ ਦਾ ਇੱਕ ਪਾਵਾ ਆਪਣੇ ਮੋਢਿਆਂ ਉੱਤੇ ਚੁੱਕ ਕੇ ਮਹਿਲ ਦੇ ਦਰਵਾਜ਼ੇ ਤੱਕ ਲੈ ਗਏ। ਇਸ ਘਟਨਾ ਨਾਲ ਜੁੜੇ ਹੋਏ ਹੋਰ ਵੀ ਕਈ ਕਿੱਸੇ ਹਨ, ਪਰ ਅਸਲ ਵਿੱਚ ਇਹ ਨਰਾਇਣ ਸਿੰਘ ਅਤੇ ਕਾਨ੍ਹ ਸਿੰਘ ਦੇ ਗੁਰਬਾਣੀ ਭਾਸ਼ਾ ਤੇ ਨਾਭਾ ਰਿਆਸਤ ਨਾਲ ਰਿਸ਼ਤਿਆਂ ਨੂੰ ਸਮਝਾਉਂਦੀ ਕਹਾਣੀ ਹੈ, ਜੋ ਬਾਅਦ ਵਿੱਚ ਇੱਕ ਅਨਿੱਖੜਵਾਂ ਅੰਗ ਹੋ ਨਿਬੜਿਆ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਵਿੱਚ ਆਪਾਂ ਭਾਈ ਕਾਨ੍ਹ ਸਿੰਘ ਨਾਭਾ ਬਾਰੇ ਗੱਲਬਾਤ ਕੀਤੀ ਹੈ। ਉਮੀਦ ਕਰਦਾ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਹੋਰਾਂ ਨਾਲ ਸਾਂਝਾ ਕਰਦੇ ਹੋਏ ਸਬਸਕ੍ਰਾਈਬ ਜ਼ਰੂਰ ਕਰਨਾ।